ਹਾਂਜੀ ਸੰਗਤ ਜੀ, ਆਪਾਂ ਖੜੇ ਆ ਸੈਂਟਰ ਜੇਲ੍ਹ patiala ਦੇ ਕੋਲੇ। ਸੋ ਮੋਰਚਾ ਅੱਜ ਦੂਜੇ ਦਿਨ ਦੇ ਵਿੱਚ ਪਹੁੰਚ ਗਿਆ। ਮੋਰਚਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਆ। ਤੁਸੀਂ ਦੇਖ ਲਓ, ਇੱਥੇ ਸਿੰਘ ਬੈਠੇ ਨੇ ਤੇ ਭਾਈ ਸੰਦੀਪ ਸਿੰਘ ਸੰਨੀ, ਜਿਨ੍ਹਾਂ ਦੀ ਦਸ ਤਰੀਕ ਨੂੰ ਬਹੁਤ ਹੀ ਭਾਰੀ ਕੁੱਟਮਾਰ ਕੀਤੀ ਗਈ ਸੀ ਜੇਲ੍ਹ ਦੇ ਵਿੱਚ, ਜੇਲ੍ਹ ਪ੍ਰਸ਼ਾਸਨ ਵੱਲੋਂ ਤੇ ਉੱਥੇ ਕੁਝ ਕੈਦੀਆਂ ਵੱਲੋਂ। ਸੋ ਉਹਦੇ ਸਬੰਧ ਦੇ ਵਿੱਚ ਇੱਥੇ ਮੋਰਚਾ ਲੱਗਿਆ ਹੋਇਆ ਜੇਲ੍ਹ ਦੇ ਮੂਹਰੇ। ਸੋ ਸੰਗਤਾਂ ਨੂੰ ਬੇਨਤੀ ਆ, ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜੇਲ੍ਹ ਪਟਿਆਲੇ ਦੀ, ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਥੇ ਤੁਸੀਂ ਪਹੁੰਚੋ, ਕਿਉਂਕਿ ਮੋਰਚੇ ਦੇ ਵਿੱਚ ਬਹੁਤ ਸੰਗਤ ਆਈ ਹੋਈ ਹੈ, ਪਰ ਸੰਗਤ ਹੋਰ ਆਉਣੀ ਚਾਹੀਦੀ ਹੈ, ਕਿਉਂਕਿ ਭਾਈ ਸੰਦੀਪ ਸਿੰਘ ਸੰਨੀ ਨੇ ਕੋਈ ਇਹ ਨਿੱਜੀ ਕਾਰਜ ਨਹੀਂ ਕੀਤੇ ਸੀ ਪਹਿਲਾਂ। ਇਸ ਕਰਕੇ ਪੰਥ ਦਾ ਮਸਲਾ, ਪੰਥ ਸਾਰਾ ਇੱਥੇ ਆਉਣਾ ਚਾਹੀਦਾ। ਸਾਰੇ ਹਾਜ਼ਰੀ ਭਰੋ ਇੱਥੇ ਆ ਕੇ ਮੋਰਚੇ ਦੇ ਵਿੱਚ। ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਗਈਆਂ, ਪਰ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਜ਼ਰੂਰਤ ਬੇਨਤੀ ਇਹੀ ਆ ਵੀ ਤੁਸੀਂ ਮੋਰਚੇ ਦੇ ਵਿੱਚ ਇੱਥੇ ਪਹੁੰਚੋ। ਤੇ ਲੰਗਰ ਚੱਲ ਰਹੇ ਨੇ, ਗੁਰੂ ਕੇ ਲੰਗਰ। ਸੋ ਮੋਰਚੇ ਦੇ ਵਿੱਚ ਬਹੁਤ ਹੀ ਮਹਾਨ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਸੰਗਤਾਂ ਵੀ ਜ਼ਰੂਰ ਪਹੁੰਚੋ। ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਕੱਲ੍ਹ ਤੋਂ ਹੀ ਸੇਵਾ ਨਿਭਾ ਰਹੇ ਨੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਤੇ ਹੁਣ ਇੱਥੇ ਆਏ ਨੇ ਹੋਏ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਸਰਦਾਰ ਇਮਾਨ ਸਿੰਘ ਮਾਨ, ਤੇ ਕੌਮੀ ਇਨਸਾਫ ਮੋਰਚਾ ਵੀ ਇੱਥੇ ਡਟ ਕੇ ਹਮਾਇਤ ਕਰ ਰਿਹਾ। ਕੱਲ੍ਹ ਦੇ ਇੱਥੇ ਰਾਤ ਚੌਵੀ ਘੰਟੇ ਤੋਂ ਉੱਪਰ ਹੋ ਗਏ ਇੱਥੇ ਬੈਠਿਆਂ ਨੂੰ। ਸੋ ਭਾਈ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਪਹੁੰਚੋ ਸੰਗਤਾਂ, ਜ਼ਰੂਰ ਆਓ ਇੱਥੇ ਪਟਿਆਲੇ ਸੈਂਟਰ ਜੇਲ੍ਹ ਦੇ ਸਾਹਮਣੇ, ਜਿੱਥੇ ਮੋਰਚਾ ਲੱਗਿਆ ਹੋਇਆ ਹੈ।